ਕੀ ਕਰਿਆ ਉਸਤਾਦ? ਮਾਰੀ ਬ੍ਰੇਕ, ਦੇਖਾ ਕਿਵੇਂ ਕਿਵੇਂ ਬ੍ਰੇਕ ਮਾਰਦਾ ਹੈ। ਲਿਆ, ਕਿਵੇਂ ਕਹਿਣਾ ਮੈਨੂੰ ਤਾਂ ਪਤਾ ਨਹੀਂ। ਕਿੱਧਰ ਵਾ ਕੇ ਆ ਜਾ, ਡਿੱਗਣਾ ਪਈ ਯਾਰ। ਆਹੀ ਕਰਤਾ ਸੀ ਓਏ। ਹੈਂ, ਕਿਵੇਂ ਘਮਾਏਗਾ ਮੈਨੂੰ ਤਾਂ ਪਤਾ ਨਹੀਂ। ਇੱਥੇ ਘਮਾ। ਹੂੰ, ਤੈਨੂੰ ਘਮਾਉਣਾ ਨਹੀਂ ਆਉਂਦਾ। ਓ ਵਾਓ, ਕਿੱਥੋਂ ਸਿੱਖਿਆ ਤੂੰ ਇਹ? ਕਿਵੇਂ ਸਿੱਖ ਗਿਆ?
ਇਹ ਇਹ ਮੈਂ ਨਾ ਇਹ ਮੇਰਾ ਦੋਸਤ ਕਰਦੇ ਸਟੰਟ ਤੇ ਉਹ ਤਾਂ ਉਹ ਤਾਂ ਮੈਂ ਛੱਕ ਹੀ ਗਿਆ।
ਹੂੰ ਹੂੰ ਕਿਹੜੇ ਕਿਹੜੇ ਦੋਸਤ ਸਟੰਟ ਕਰਦੇ ਤੇਰੇ?
ਮੇਰੇ ਹਰਗੁਣ।
ਹੂੰ।
ਔਰ ਕੌਣ ਹਰਗੁਣ ਕਰਦੇ ਕੋਈ।
ਕਿੱਥੇ ਕਰਦੇ ਸਟੰਟ?
ਆਪ ਆਪਣੇ ਕਰੀ।
ਆਪਣੇ ਘਰੇ? ਆਪਣੇ ਘਰੇ ਤਾਂ ਮੈਨੂੰ ਦੀਦਾ ਨਹੀਂ ਸਟੰਟ ਕਿਤੇ। ਗੇੜਾ ਲਾ ਕੇ ਆਉਣਾ ਹੈ? ਆ ਜਾ, ਆ ਜਾ, ਆ ਜਾ। ਹੈਂ, ਵੱਜੋ ਹੀ ਸਟੰਟ। ਹੋਰ ਕਿਵੇਂ ਮਾਰਦਾ ਮੈਨੂੰ ਦੱਸ ਤਾਂ ਜਾ ਪਹਿਲਾਂ, ਕਿਵੇਂ ਕਰਦਾ ਹੁੰਦਾ। ਲੈ ਮੈਨੂੰ ਰੋਕ ਕੇ ਦੱਸ ਕੇ ਜਾ। ਹੈਂ, ਐ ਮਾਰਦਾ ਹੁੰਦਾ। ਮੇਰੀ ਗੱਲ ਸੁਣ ਪਹਿਲਾਂ, ਇਹ ਸਟੰਟ ਮਾਰ ਕੇ ਤੈਨੂੰ ਕੀ ਮਿਲਦਾ? ਹੂੰ, ਦੱਸ ਕੀ ਮਿਲਦਾ ਸਟੰਟ ਮਾਰ ਕੇ?
ਉਹ ਤਾਂ ਹਾਂ।
ਦੱਸ, ਸਟੰਟ ਮਾਰ ਕੇ ਤੈਨੂੰ ਕੀ ਮਿਲਦਾ?
ਮੈਨੂੰ
ਹੂੰ, ਤੈਨੂੰ ਕੁਛ ਤਾਂ ਲੱਗਦਾ ਹੀ ਹੋਊਗਾ ਸਟੰਟ ਮਾਰ ਕੇ ਆਹ ਫਾਇਦਾ। ਤੈਨੂੰ ਕੀ ਫਾਇਦਾ ਤੈਨੂੰ ਸਟੰਟ ਮਾਰਨ ਦਾ?
ਹੂੰ।
ਤੈਨੂੰ ਕੀ ਫਾਇਦਾ?
ਕੋਈ ਵੀ ਨਹੀਂ।
ਫਿਰ ਕਿਉਂ ਮਾਰਦਾ? ਫਿਰ ਕਿਉਂ ਮਾਰਦਾ ਹੁੰਦਾ? ਫਿਰ ਸਟੰਟ ਕਿਉਂ ਮਾਰਦਾ ਹੁੰਦਾ?
ਹਾਂ।
ਕਿਉਂ ਮਾਰਦਾ ਹੁੰਦਾ ਫਿਰ, ਦੱਸ ਮੈਨੂੰ।
ਹੂੰ।
ਆ ਜਾ ਬਾਈ, ਕਿੰਨੇ ਗੇੜੇ ਲਾਏਗਾ ਹਜੇ? ਆ ਜਾਓ। ਆਹਾ ਓਏ, ਇਹਨੂੰ ਤੋੜ ਦੇਂਗਾ ਯਾਰ ਤੂੰ। ਬੁਲਟ ਹੈ, ਲੈ। ਹੈਂ,
ਨਾ ਨਾ।
ਕੀ ਨੋ? ਓ ਵਾਓ, ਲੈ ਮੈਨੂੰ ਫੜ ਨਹੀਂ ਸਕਦਾ ਸਾਈਕਲ ਤੇ ਬਹਿ ਕੇ।
ਹਾਂ ਸੱਚੀ ਮੈਂ ਉਹ ਪਤਾ ਕਿੰਨੇ ਕਰਨਾ।
ਹੂੰ ਹੂੰ
ਫੜਤਾ ਫੜਤਾ ਬਾਈ, ਮੈਂ ਡਰ ਲੱਗਦਾ ਤੂੰ ਮਨਾ ਨਹੀਂ ਨਾ
ਨਹੀਂ ਫੜਿਆ ਗਿਆ। ਹੂੰ ਉਹਦੇ ਕਿਹੜਾ ਲੱਗ ਗਿਆ ਕੱਚੇ ਥਾਂ 'ਚ।
ਨਾ ਨਾ
ਫੜਤਾ ਬਈ, ਫੜਤਾ ਫੜਤਾ। ਤੂੰ ਅਨਸ ਉਹ ਮਿੱਟੀ 'ਚ ਗੇੜਾ ਲਾ ਦੇਗਾ? ਆਹੀ ਖਾਣਾ ਦਾਣੇ ਵਿੱਚ ਕੀ ਪਾਇਆ ਇਹਦੇ?
ਨਾ ਨਾ
ਵਾਈਟ ਵਾਈਟ ਕੀ ਆ?
ਓ
ਹੂੰ
ਓ
ਭੋਗ, ਇਹ ਭੋਗ ਹੁੰਦਾ। ਹੂੰ ਉਹ ਉਧਰ ਕਿਹੜਾ ਲਾ ਗਿਆ ਕੱਚੇ ਥਾਂ 'ਚ। ਹੂੰ ਹੂੰ ਇੱਧਰ ਕਿੱਧਰ ਜਾਏਗਾ? ਆ ਚਿੜੀ ਫੜ ਕੇ ਦਿਖਾਈ ਚਿੜੀ। ਹੈਂ? ਚੱਲ ਫਿਰ ਚੱਲੀਏ ਗਰਾਊਂਡ 'ਚ। ਓਕੇ,
ਫੜਤਾ।
ਹਾਂ ਓਕੇ, ਚੱਲ ਗਰਾਊਂਡ ਚੱਲੀਏ। ਆ ਲੱਗ ਗਏ ਬਾਈ ਹੁਣ ਇੱਥੇ ਆ ਗੇੜੇ ਲਾਉਣ। ਕੀ ਕਰਦੇ ਹੋ ਇਹ? ਹੌਲੀ ਹੌਲੀ ਚਲਾ ਲਓ, ਡਿੱਗ ਪਾਉਂਗੇ ਯਾਰ। ਉਰੇ ਆ, ਕੀ ਗੱਲ ਹੋ ਗਈ? ਹਟ ਕਿਉਂ ਗਿਆ? ਕੀ ਗੱਲ ਹੋ ਗਈ? ਕਿਉਂ ਥੱਕ ਆਏ ਨਾ ਗਿਆ ਉਰੇ ਤਾਂ? ਬਸ ਕੁਝ ਤਾਂ ਰੁਕ, ਹੁਣ ਮੈਨੂੰ ਦੱਸੋ ਕੀ ਗੱਲ ਹੋ ਗਈ, ਥੱਕ ਕਿਉਂ ਗਏ? ਦੱਸ, ਥੱਕ ਗਿਆ? ਕਾਹਦੇ ਨਾਲ ਥੱਕ ਗਿਆ? ਕਿੰਨੇ ਗੇੜੇ ਲਾਤੇ ਆ ਦੱਸ ਪਹਿਲਾਂ। ਦੱਸੀ ਕਿੰਨੇ ਗੇੜੇ ਲਾਤੇ? ਹੈਂ? ਦਸ। ਚੱਲ ਖੇਡ ਲੋ, ਚੰਗਾ ਠੀਕ ਆ ਬਾਈ।